ਪਰसों ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 23 ਸਾਲ ਦਾ ਲੜਕਾ ਹੈਗਾ ਉਹਦੀ ਡੈੱਡ ਬੋਡੀ ਜਿਹੜਾ ਸਿੰਘਾਵਾਲਾ ਡਰੇਨ ਹੈ ਉਥੇ ਪਈ ਹੈਗੀ ਐ ਮੌਕੇ ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ ਮੋਗਾ ਪੁਲਿਸ ਦੀਆਂ ਟੀਮਾਂ ਨੇ ਉਹਨਾਂ ਨੂੰ ਰਸ਼ ਕੀਤਾ ਗਿਆ ਡੀਐਸਪੀ ਸਿਟੀ ਡੀਐਸਪੀ ਡੀ ਸਾਹਿਬ ਇਨਚਾਰਜ ਹੀ ਆਈਏ ਐਸਐਚਓ ਚੜਿਕ ਉਹਨਾਂ ਦੀ ਇਮੀਡੀਏਟ ਟੀਮਾਂ ਨੂੰ ਪ੍ਰੈਸ ਕਰਕੇ ਸਭ ਤੋਂ ਪਹਿਲਾਂ ਮੌਕੇ ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਦੀ ਤੇ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮukh ਸਿੰਘ ਦੀ ਹੋਈ ਜਿਹੜਾ ਕਿ ਪਿੰਡ ਸਿੰਘਾਵਾਲਾ ਦਾ ਹੀ ਰਹਿਣ ਵਾਲਾ ਸੀ ਉਥੋਂ ਅਦਕ ਕਿਲੋਮੀਟਰ ਦੂਰ ਪਿੰਡ ਹੈ ਉਥੋਂ ਦਾ ਰਹਿਣਾ ਦਾ ਸੀ ਸੋ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਜੀ ਅ ਗੱਲ ਦੇ ਵਿੱਚ ਪੜਨਾ ਪਾਇਆ ਹੋਇਆ ਸੀ ਤੇ ਨਾਲੇ ਜਲੀ ਹੋਈ ਅ ਅ ਸਾਡੀ ਅ ਸਾਡੀ ਲਾਸ਼ ਸੀਗੀ ਤੇ ਉਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਝ ਵੀ ਬਰਾਮਦ ਨਹੀਂ ਹੋਇਆ ਸੋ ਬਿਲਕੁਲ ਬਲਾਈਂਡ ਸੀ ਤੋਂ ਜਦੋਂ ਅਸੀਂ ਕੱਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮੈਂ ਖੁਦ ਵੀ ਮੌਕੇ ਤੇ ਗਿਆ ਸਾਡੀ ਸਾਰੀ ਟੀਮ ਮੌਕਾ ਵਿਜ਼ਿਟ ਕੀਤਾ ਪ੍ਰੋਪਰ ਅਸੀਂ ਆਪਣੇ ਟੈਕਨੀਕਲੀ ਤੇ ਨਾਲ ਹਿਊਮਨ ਸੋਰਸਸ ਲਗਾ ਕੇ ਅ ਇਹ ਮਕਦਮਾ ਅਸੀਂ ਟਰੇਸ ਕਰ ਲਿਆ ਸੋ ਸਾਨੂੰ ਜਿਹੜੇ ਤਿੰਨ ਦੋਸ਼ੀ ਇਹਦੇ ਵਿੱਚ ਫਿਗਰ ਆਊਟ ਹੋਏ ਨੇ ਜਿਹਦੇ ਨਾਮ ਗੁਰਬਾਵਾ ਗੁਰਲਾਲ ਤੇ ਓੰਕਾਰ ਹੈਗੇ ਨੇ ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਦਾ ਫਰੈਂਡ ਸੀਗਾ ਮਿੱਤਰ ਸੀ ਜਿਹਦੀ ਡੈਥ ਹੋਈ ਉਹਦਾ ਸੋ ਉਹਨੂੰ ਕੱਲ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਵਾ ਤੇ ਉਹਦੀ ਕੋਈ ਉਹਦੀ ਗਰਲਫ੍ਰੈਂਡ ਸੀਗੀ ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਤੇ ਇਹਨਾਂ ਨੇ ਪਹਿਲਾਂ ਗੁਰਬਾਵਾ ਨੇ ਆਪਣੇ ਦੋਹ ਹੋਰ ਦੋਸਤ ਗੁਰਲਾਲ ਤੇ ਓੰਕਾਰ ਗੁਰਲਾਲ ਬੇਸਿਕਲੀ ਇਹਦਾ ਦੋਸਤ ਈ ਓਂਕਾਰ ਅਗੇ ਗੁਰਲਾਲ ਦਾ ਦੋਸਤ ਸੀ ਸੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਇਹ ਪ੍ਰੋਬਲਮ ਦੇ ਵਿੱਚ ਹੈ ਗਿਆ ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਉਹਦਾ ਮਰਡਰ ਕਰੀਏ ਤੋਂ ਅਲਟੀਮੇਟਲੀ 15 ਤਰੀਕ ਨੂੰ ਜਦੋਂ ਸ਼ਾਮ ਨੂੰ ਗਿਆ ਤੇ ਉੱਥੇ ਇਹਨੇ ਪਹਿਲਾਂ ਇਹਨਾਂ ਨੇ दारू ਤੇ ਜਿਹੜਾ ਲਿਕਰ ਕੰਜ਼ੂਮ ਕੀਤੀ ਮੌਕੇ ਤੇ ਜਾ ਕੇ ਤਿੰਨ ਚਾਰਾ ਬੰਦਿਆਂ ਨੇ ਤਿੰਨ ਤਿੰਨੋ ਦੋਸ਼ੀਆਂ ਨੇ ਤੇ ਚੌਥਾ ਜਿਹੜਾ ਜਿਹਦੀ ਡੈਥ ਹੋਈ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਫ ਐਲਕੋਹਲ ਸੀਗਾ ਉਹਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀਗਾ ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮਾਰਡਰ ਕਰ ਗੱਲਫ੍ਰੈਂਡ ਗੁਰਬਾਵਾ ਦੀ ਸੀਗੀ ਤੇ ਗੁਰਮਖਪੁਰ ਵੀਡੀਓ ਸੀਗੀ ਇਹਨਾਂ ਦੀ ਜੀ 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 ਇਸ ਤਰ੍ਹਾਂ ਦੀ ਸੀ ਹਾਂ ਕਿਸ ਲਾਸ਼ ਨੂੰ ਜਲਾਇਆ ਕੋਈ ਬੇਸਿਕਲੀ ਐਵਿਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ ਉਹਦੇ ਲਈ ਜਲਾਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਆਪਣਾ ਇਹ ਗੁਰਬਾਵਾ ਹੈਗਾ ਇਹਦੇ ਵੱਲੋਂ ਜਲਾਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਜਿਹੜੇ ਗੁਰਲਾਲ ਤੇ ਓਂਕਾਰ ਆ ਫਿਰ ਜਦੋਂ ਉਸ ਨੂੰ ਕੱਲ ਇਹਨਾਂ ਦੇ ਪਿੰਡੋਂ ਸੈਦੋਂ ਤਰ੍ਹਾਂ-ਤਰ੍ਹਾਂ ਦੇ ਵਿੱਚ ਪੈਂਦਾ ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ ਜਿਵੇਂ ਥਰੂ ਕਿਵੇਂ ਪਤਾ ਲੱਗਿਆ ਵੀ ਉੱਥੋਂ ਦੇ ਕਿਵੇਂ ਸਾਰੀ ਇਹ ਪਤਾ ਲੱਗਿਆ ਦੇਖੋ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਸੀਗਾ ਜੀ ਦੋਨੋਂ ਟੈਕਨੀਕਲੀ ਵੀ ਤੇ ਹਿਊਮਨ ਇੰਟੈਲੀਜੈਂਸ ਵੀ ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤ ਨਹੀਂ ਦੱਸ ਸਕਦਾ ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਬਟ ਫਿਰ ਵੀ ਸੀਸੀਟੀਵੀ ਕੈਮਰਾਸ ਤੋਂ ਸਾਨੂੰ ਪਤਾ ਚੱਲ ਗਿਆ ਕਿ ਉਹ ਜਿਹੜਾ ਮ੍ਰਿਤਕ ਸੀਗਾ ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ ਹੈ ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ ਸਾਨੂੰ ਉਹਦੇ ਬਾਰੇ ਦੋਸਤ ਬਾਰੇ ਪਤਾ ਚੱਲਿਆ ਤੇ ਕੁਝ ਦਿੱਤ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋਈ ਤੇ ਹਿਊਮਨ ਇੰਟਰਵਿਊਸ ਹਾਂਜੀ ਕਿੰਨੇ ਬੰਦੇ ਰੈਸਟਿੰਗ ਪਹਿਲਾਂ ਮਾਰਿਆ ਸਰ ਉੱਥੇ ਇਸ ਜਗ੍ਹਾ ਦੇ ਸਪੌਟ ਦੇ ਉੱਤੇ ਜੀ ਜੀ ਉੱਥੇ ਤੇ ਬਾਅਦ ਚ ਉਸਾੜਿਆ ਜੀ ਜੀ ਉੱਥੇ ਮੇਰੀ ਗੁਰਦਲਾਲ ਨੇ ਚਾਕੂ ਦੇ ਨਾਲ ਇਹਦਾ ਗਲਾ ਵੱਢਿਆ ਜੀ ਜੀ ਗੁਰਬਾਬਾ ਗੁਰਬਾਬਾ ਗੁਰਦਲਾਲ ਸੋਰੀ ਗੁਰਦਲਾਲ ਜਿਹੜਾ ਸੈਕੰਡ ਦੋਸ਼ੀ ਹੈ ਗੁਰਲਾਲ ਉਤੋਂ ਹੀ ਕਰੈਕਟਰ ਰਿਕਵਰ ਹੋਇਆ ਉਹ ਲੋਕ ਜੀ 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 ਸ਼ੈਲਰ ਦੇ ਵਿੱਚ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਤੇ ਗੁਰਲਾਲ ਹੈ ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ ਠੀਕ ਹੈ ਜੀ ਸਿੰਘਾਂਵਾਲਾ ਹੀ ਹੈ ਉੱਥੇ ਹੀ ਹੈਗੇ ਉੱਥੇ ਇਕੱਠੇ ਕੰਮ ਕਰਦੇ ਸੀ ਤੇ ਫਿਰ ਤਾਂ ਹੀ ਇਹਨੇ ਇਹ ਗੱਲ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਮਨਾ ਇਹਨਾਂ ਦੇ ਰਿਸ਼ਤਦਾਰ ਵੀ ਕੀ ਸੀ ਕੋਈ ਇੱਕ ਵੀ ਜਿਹੜਾ ਨਹੀਂ ਰਿਸ਼ਤ ਹੈ ਨਹੀਂ ਕੋਈ ਰਿਸ਼ਤਦਾਰ ਨਹੀਂ ਇਹ ਕਿਉਂਕਿ ਇਕੱਠੇ ਕੰਮ ਕਰਦੇ ਸੀਗੇ ਤਾਂ ਇੱਕ ਦੂਜੇ ਨੂੰ ਜਾਣਦੇ ਸੀ ਜਿਹ